ਉਹ ਘਰ ਨੂੰ ਚੁੱਪਚਾਪ ਚਲਾਉਂਦਾ ਏ, ਪਰ ਕਦੇ ਨਹੀਂ ਦੱਸਦਾ ਕਿ ਦਿਲ 'ਚੋਂ ਕੀ ਚੱਲ ਰਿਹਾ। ਆਓ ਜੀ, ਅੱਜ Alfaaz Di Mehfil 'ਚੋਂ ਗੱਲ ਕਰੀਏ ਪਿਤਾ ਬਾਰੇ, ਡੈਡੀ ਬਾਰੇ, ਪਾਪਾ ਜੀ ਬਾਰੇ, ਡੈਡ ਬਾਰੇ, ਜਿਸ ਦੀ ਚੁੱਪ ਵੀ ਇੱਕ ਅਣਕਹੀ ਕਵਿਤਾ ਹੈ। ਪਿਤਾ ਕਿਉਂ ਆਪਣੇ ਦਿਲ ਦੀਆਂ ਗੱਲਾਂ ਕਦੇ ਨਹੀਂ ਦੱਸਦਾ? ਕਿਉਂ ਉਹ ਹਰ ਦੁੱਖ ਨੂੰ ਹੱਸ ਕੇ ਸਹਿ ਜਾਂਦਾ ਏ ਤੇ ਅਸੀਂ ਸਮਝਦੇ ਹਾਂ ਕਿ ਉਹ ਸਖਤ ਦਿਲ ਦਾ ਏ। ਉਹ ਰੋਜ਼ ਆਪਣੀ ਖੁਸ਼ੀਆਂ ਕੁਰਬਾਨ ਕਰਦਾ ਏ, ਪਰ ਕਦੇ ਐ ਨਹੀਂ ਦੱਸਦਾ ਕਿ ਉਹ ਵੀ ਥੱਕ ਜਾਂਦਾ ਏ। ਉਹ ਹਮੇਸ਼ਾ ਅੱਗੇ ਵੱਧਦਾ ਏ, ਪਰ ਪਿੱਛੇ ਛੱਡ ਆਉਂਦਾ ਏ ਆਪਣੇ ਸੁਪਨੇ। ਪਿਤਾ ਦੀ ਚੁੱਪੀ ਵੀ ਇੱਕ ਸਬਕ ਵਾਂਗ ਲੱਗਦੀ ਏ, ਪਿਆਰ ਕਰਨਾ ਬਿਨਾਂ ਦੱਸੇ। ਉਹ ਸਵੇਰੇ ਸਵੇਰੇ ਉੱਠ ਕੇ ਰੋਟੀ ਲੈ ਜਾਂਦਾ ਏ ਤੇ ਸਾਡੇ ਸੁੱਤੇ ਚਿਹਰਿਆਂ ਨੂੰ ਪਿਆਰ ਨਾਲ ਤੱਕਦਾ ਏ। ਕਦੇ ਨਹੀਂ ਪੁੱਛਦਾ ਕਿ ਕਿਵੇਂ ਲੱਗ ਰਿਹਾ ਏ ਜੀਵਨ। ਉਹ ਆਪਣੇ ਸਵਾਲ ਵੀ ਅੰਦਰ ਹੀ ਰੱਖ ਜਾਂਦਾ ਏ। ਉਹ ਕਦੇ ਰੋ ਨਹੀਂ ਸਕਦਾ, ਕਿਉਂਕਿ ਰੋਣ ਦੀ ਇਜਾਜ਼ਤ ਪਿਓ ਨੂੰ ਕਿੱਥੇ ਮਿਲੀ ਏ। ਉਹ ਸਿਰਫ ਹੱਸਦਾ ਏ, ਪਰ ਹਰ ਹਾਸੇ ਦੇ ਪਿੱਛੇ ਕਈ ਸਾਲਾਂ ਦੇ ਦਰਦ ਹੁੰਦੇ ਨੇ। ਹਮੇਸ਼ਾ ਆਖਦਾ ਏ, ਮੈਂ ਠੀਕ ਹਾਂ, ਪਰ ਕਦੇ ਉਸ ਦੀਆਂ ਅੱਖਾਂ ਵਿੱਚ ਤੱਕਿਆ ਹੀ ਨਹੀਂ। ਜੇ ਤੁਹਾਡਾ ਪਿਓ ਵੀ, ਤੁਹਾਡੇ ਪਿਤਾ ਜੀ ਵੀ, ਤੁਹਾਡੇ ਪਾਪਾ ਜੀ ਵੀ, ਡੈਡ ਡੈਡੀ ਜੀ ਵੀ ਅੱਜ ਤੱਕ ਆਪਣੀਆਂ ਗੱਲਾਂ ਚੁੱਪਚਾਪ ਜਰੀ ਜਾ ਰਹੇ ਨੇ, ਤਾਂ ਇੱਕ ਵਾਰ ਉਹਨਾਂ ਦੀਆਂ ਅੱਖਾਂ 'ਚ ਵੇਖ ਕੇ ਸੋਚੋ। Subscribe ਕਰੋ Alfaaz Di Mehfil, ਜਿੱਥੇ ਹਰ ਚੁੱਪ ਇੱਕ ਕਵਿਤਾ ਬਣ ਜਾਂਦੀ ਏ।